ਜ਼ਰੂਰ ਮਾਰਿਆ, ਪਰ ਉਹ ਸਿੱਖਾਂ ਦਾ ਹਮਦਰਦੀ ਨਹੀਂ ਸੀ। ਉਹਨੇ ਆਪਣੀ ਸ਼ਰ੍ਹਾ ਦੇ ਅਨੁਸਾਰ ਗੱਲ ਕੀਤੀ। ਤਾਂ ਜਦੋਂ ਸੁੱਚਾ ਨੰਦ ਗੱਲ ਕਰਦਾ ਹੈ, ਹੁਣ ਆਪਣੇ ਭੁਜੰਗੀਆਂ ਦੇ ਲਈ ਨਾ ਸ਼ਬਦ ਵਰਤਿਆ ਜਾਂਦਾ ਭੁਜੰਗੀ। ਹੁਣ ਇਹ ਭੁਜੰਗੀ ਸ਼ਬਦ ਕਿੱਥੋਂ ਮਿਲਿਆ? ਜਦੋਂ ਸੁੱਚਾ ਨੰਦ ਸਾਹਿਬਜ਼ਾਦਿਆਂ ਦੇ ਨਾਲ ਵਾਰਤਾਲਾਪ ਕਰਦਾ ਹੈ ਤਾਂ ਉੱਥੇ ਸ਼ਬਦ ਸੁੱਚਾ ਨੰਦ ਵਰਤਦਾ ਹੈ, ਕਹਿੰਦਾ ਦੇਖੋ ਵਜ਼ੀਰ ਖਾਨ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਭੁਜੰਗੀ ਸੱਪ ਦੇ ਬੱਚੇ ਨੂੰ ਕਿਹਾ ਜਾਂਦਾ ਹੈ। ਤੇ ਜਦੋਂ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਸੱਪ ਸ਼ਬਦ ਵਰਤਿਆ ਗਿਆ, ਕਹਿੰਦੇ ਮਹਾਰਾਜ ਕਹਿੰਦੇ ਲਿਆਓ, ਇਹ ਵੀ ਪ੍ਰਵਾਨ ਹੈ, ਇਹ ਖਾਲਸੇ ਨੂੰ ਭੁਜੰਗੀ ਕਿਹਾ ਜਾਂਦਾ ਹੈ, ਭਾਵ ਕਿ ਸੱਪ ਦਾ ਬੱਚਾ। ਸਪੋਲੀਏ ਦੀ ਜਿਹੜੀ ਇਹ ਚਾਲ ਹੈ ਇਸ ਦੀ, ਤੇ ਮਹਾਰਾਜ ਨੇ ਇਹ ਰੁਤਬੇ ਸਾਨੂੰ ਬਖਸ਼ਿਸ਼ ਕੀਤੇ ਨੇ। ਤੇ ਜਦੋਂ ਫਰਮਾਨ ਜਾਰੀ ਹੁੰਦਾ ਹੈ, ਫਤਵਾ ਜਾਰੀ ਹੁੰਦਾ ਹੈ, ਕੀ ਜਾਰੀ ਹੁੰਦਾ ਹੈ? ਕਹਿੰਦੇ ਕਿ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਸਾਡੇ ਅੱਜ ਦੇ ਲਿਖਾਰੀ ਇਤਿਹਾਸਕਾਰ ਜ਼ਿਆਦਾਤਰ ਇਹਨਾਂ ਲਿਖਤਾਂ ਨੂੰ ਮੰਨਦੇ ਨੇ, ਪਰ ਇੱਕ ਸਮਕਾਲੀ ਇਤਿਹਾਸਕਾਰ ਹੋਇਆ ਦੁੰਨਾ ਸਿੰਘ ਹਡੂਰੀਆ, ਜਿਹੜਾ ਕਿ ਮਹਾਰਾਜ ਦੇ ਦਰਬਾਰ ਦੇ ਵਿੱਚ ਰਹਿੰਦਾ ਹੁੰਦਾ ਸੀ। ਉਹ ਦੁੰਨਾ ਸਿੰਘ ਹਡੂਰੀਆ ਲਿਖਦਾ, ਕਹਿੰਦਾ ਤਸੀਹਿਆਂ ਦੀ ਸ਼ੁਰੂਆਤ ਜਦੋਂ ਮਾਤਾ ਗੁਜਰ ਕੌਰ ਜੀ ਕੰਮੋ ਮਾਸ਼ਕੀ ਤੋਂ ਗੰਗੂ ਬ੍ਰਾਹਮਣ ਦੇ ਘਰ ਦੇ ਵਿੱਚ ਜਾਂਦੇ ਨੇ, ਕਹਿੰਦੇ ਉਦੋਂ ਤੋਂ ਸ਼ੁਰੂ ਹੋ ਜਾਂਦੀ ਹੈ। ਉਦੋਂ ਤੱਕ ਪਹੁੰਚਦੇ ਆ, ਕਹਿੰਦੇ ਗੰਗੂ ਬ੍ਰਾਹਮਣ ਦੇ ਘਰ ਦੇ ਵਿੱਚ ਉਹਨਾਂ ਨੂੰ ਰੋਟੀ ਇਹੋ ਜਿਹੀ ਦਿੱਤੀ ਜਾਂਦੀ ਹੈ ਜਿਹਦੇ ਬਾਬਤ ਇਤਿਹਾਸਕਾਰ ਬਚਨ ਲਿਖਦੇ ਨੇ, ਕਹਿੰਦੇ ਇਹੋ ਜਿਹੀ ਰੋਟੀ ਦਿੱਤੀ ਗਈ, ਹਮਰੇ ਕਾਗ ਨਾ ਕੂਕਰ ਖਾਈ, ਜਿਹੜੇ ਕਿ ਸਾਡੇ ਘਰਾਂ ਦੇ ਵਿੱਚ ਕਾਵਾਂ ਤੇ ਕੁੱਤਿਆਂ ਨੂੰ ਵੀ ਪਾਈ ਨਹੀਂ ਜਾਂਦੀ। ਐਦਾਂ ਦਾ ਭੋਜਨ ਸਾਹਿਬਜ਼ਾਦਿਆਂ ਨੂੰ ਦਿੱਤਾ ਗਿਆ। ਮਾਤਾ ਗੁਜਰ ਕੌਰ ਦੇ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ ਕਿ ਮੇਰੇ ਪੁੱਤਰਾਂ ਦੇ ਕੋਲ ਛਕਣ ਦੇ ਲਈ ਕੁਝ ਨਹੀਂ। ਗੰਗੂ ਬ੍ਰਾਹਮਣ ਥੈਲੀ ਚੋਰੀ ਕਰਦਾ, ਉਹ ਮੈਂ ਇਤਿਹਾਸ ਦੇ ਵਿੱਚ ਜ਼ਿਆਦਾ ਲੰਮੇਰਾ ਨਹੀਂ ਜਾਵਾਂਗਾ। ਬਾਅਦ ਵਿੱਚ ਜਾਨੀ ਖਾਂ ਤੇ ਮਾਨੀ ਖਾਂ ਮੋਰਿੰਡੇ ਦੇ ਜਿਹੜੇ ਸਿਪਾਹੀ ਹੁੰਦੇ ਨੇ, ਉਹ ਫੜ ਕੇ ਲੈ ਜਾਂਦੇ ਨੇ। ਇੱਕ ਰਾਤ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਜਿਹੜਾ ਇਨਸਾਨ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਕੈਦ ਕਰਕੇ ਲੈ ਕੇ ਜਾ ਰਿਹਾ, ਕੀ ਉਹਨੇ ਕੋਈ ਤਸੀਹਾ ਨਹੀਂ ਦਿੱਤਾ ਹੋਵੇਗਾ? ਆਖਰ ਹਕੂਮਤ ਦੇ ਬਾਗੀ ਨੇ, ਕੋਈ ਪ੍ਰਾਹੁਣੇਚਾਰੀ ਦੀ ਰਸਮ ਤੇ ਅਦਾ ਕਰਨਗੇ ਨਹੀਂ ਉਹ। ਤੇ ਦੁੰਨਾ ਸਿੰਘ ਹਡੂਰੀਆ ਲਿਖਦਾ ਹੈ ਉਸ ਸਥਾਨ ਦੇ ਉੱਪਰ, ਕਹਿੰਦੇ ਜਦੋਂ ਗੰਗੂ ਬ੍ਰਾਹਮਣ ਦੇ ਘਰ ਦੇ ਵਿੱਚੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਏ ਨਾ, ਤਾਂ ਮਿਰਚਾਂ ਵਾਲੀ ਬੋਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਬੰਨ੍ਹਿਆ ਗਿਆ ਸੀ। ਮਿਰਚਾਂ ਵਾਲੀ ਬੋਰੀ ਦੇ ਵਿੱਚ ਬੰਨ੍ਹ ਕੇ ਇੱਕ ਸਾਹਿਬਜ਼ਾਦੇ ਨੂੰ ਘੋੜੇ ਦੀ ਇੱਕ ਪਾਸੇ ਤੇ ਦੂਸਰੇ ਨੂੰ ਦੂਸਰੇ ਪਾਸੇ ਲਮਕਾ ਦਿੱਤਾ ਗਿਆ ਸੀ। ਮਾਤਾ ਗੁਜਰ ਕੌਰ ਦੇ ਹੱਥਾਂ ਦੇ ਵਿੱਚ ਜਿਹੜਾ ਹੈ, ਬਾਹਾਂ ਦੇ ਵਿੱਚ ਉਹਨਾਂ ਦੇ ਬੇੜੀਆਂ ਪਾਈ ਜਾਂਦੀਆਂ ਨੇ, ਰੱਸੀ ਬੰਨ੍ਹੀ ਜਾਂਦੀ ਹੈ। ਫਿਰ ਕਹਿੰਦੇ ਜਦੋਂ ਉੱਥੇ ਜਾਂਦੇ ਨੇ ਤਾਂ ਉਸ ਜੇਲ੍ਹ ਦੇ ਵਿੱਚ ਵੀ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਨੇ। ਕਹਿੰਦੇ ਕੋਮਲ ਅੰਗ ਬੇੜੀ ਸੰਗ ਬਾਂਧਾ, ਉਹਨਾਂ ਦੇ ਕੋਮਲ ਅੰਗਾਂ ਨੂੰ ਬੇੜੀਆਂ ਦੇ ਨਾਲ ਬੰਨ੍ਹਿਆ ਗਿਆ। ਫਿਰ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ, ਲਾਲਚ ਦਿੱਤੇ ਜਾਂਦੇ। ਜਦੋਂ ਸੂਬੇ ਦੀ ਕਚਹਿਰੀ ਦੇ ਵਿੱਚ ਪਹਿਲੇ ਦਿਨ ਪੇਸ਼ ਹੋਏ ਤਾਂ ਫਿਰ ਉੱਥੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਦੁੰਨਾ ਸਿੰਘ ਹਡੂਰੀਆ ਲਿਖਦਾ ਹੈ, ਕਹਿੰਦਾ ਕਿ ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ, ਜਦੋਂ ਨੀਹਾਂ ਦੀ ਚਿਣਾਈ ਹੁੰਦੀ ਹੈ, ਤਾਂ ਕਹਿੰਦੇ ਬਹੁਤ ਭੀੜੀ ਨੀਂਹ ਚਿਣੀ ਜਾਂਦੀ ਹੈ। ਜਦੋਂ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਗੋਡਿਆਂ ਤੱਕ ਨੀਂਹ ਅੱਪੜਦੀ ਹੈ, ਕਹਿੰਦੇ ਕਿ ਗੋਡੇ ਦੀ ਚੱਪਣੀ ਜਿਹੜੀ ਹੈ ਨਾ, ਉਹ ਨੀਂਹ ਦੇ ਵਿੱਚ ਅੜਦੀ ਸੀ।
ਤੇ ਐਨੀ ਬੇਰਹਿਮੀ ਦੇ ਨਾਲ ਉਹਨਾਂ ਨੇ ਸ਼ਹੀਦ ਕੀਤਾ। ਤੇ ਵਜ਼ੀਰ ਖਾਂ ਨੇ ਇਹ ਨਹੀਂ ਕਿਹਾ ਕਿ ਨੀਂਹ ਵਿੰਗੀ ਕਰ ਲਓ, ਕਹਿੰਦਾ ਕਿ ਸਾਹਿਬਜ਼ਾਦੇ ਚੱਪਣੀਆਂ ਤੋੜ ਦਿਓ।
ਸਤਿ ਸ੍ਰੀ ਅਕਾਲ।
ਸਾਹਿਬਜ਼ਾਦਿਆਂ ਦੀਆਂ ਉੱਥੇ ਚੱਪਣੀਆਂ ਤੋੜੀਆਂ ਗਈਆਂ। ਜਦੋਂ ਹੌਲੀ ਹੌਲੀ ਕੰਧ ਜਿਹੜੀ ਹੈ ਉਹ ਉੱਪਰ ਨੂੰ ਉਸਰਦੀ ਗਈ ਤੇ ਉੱਥੇ ਫਿਰ ਜਦੋਂ ਨੀਂਹ ਪੂਰੀ ਜਿਹੜੀ ਹੈ ਮੁਕੰਮਲ ਹੋ ਗਈ, ਤਾਂ ਇਤਿਹਾਸਕਾਰ ਲਿਖਦਾ ਹੈ, ਕਹਿੰਦਾ ਛੋਟੇ ਸਾਹਿਬਜ਼ਾਦਾ ਅੱਧੀ ਘੜੀ ਤੇ ਵੱਡੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਕਹਿੰਦੇ ਇੱਕ ਘੜੀ ਇਹ ਤੜਫਦੇ ਰਹੇ ਨੇ ਉੱਥੇ। ਬਾਅਦ ਵਿੱਚ ਕਹਿੰਦੇ ਇਹਨਾਂ ਨੂੰ ਖੰਜਰ ਦੇ ਨਾਲ ਸ਼ਹੀਦ ਕੀਤਾ ਜਾਂਦਾ ਹੈ। ਐਨੀ ਲਾਸਾਨੀ ਸ਼ਹਾਦਤ ਸਾਹਿਬਜ਼ਾਦਿਆਂ ਨੇ ਕੀਤੀ। ਤੇ ਸਭ ਤੋਂ ਵੱਡੀ ਸੇਵਾ ਨਿਭਾਉਣ ਵਾਲੇ ਉਸ ਸਮੇਂ ਦੇ ਵਿੱਚ ਭਾਈ ਮੋਤੀ ਰਾਮ ਮਹਿਰਾ ਨੇ। ਮੈਂ ਸਾਧ ਸੰਗਤ ਬੇਨਤੀ ਕਰਾਂ, ਲੰਗਰ ਅਸੀਂ ਵੀ ਲਗਾਉਂਦੇ ਹਾਂ। ਤੁਸੀਂ ਦੇਖ ਲਓ, ਬਾਹਰ ਦੁੱਧ ਦੇ ਲੰਗਰ ਲੱਗੇ ਹੁੰਦੇ ਨੇ, ਬਹੁਤ ਦੁਨੀਆ ਸੇਵਾ ਕਰਦੀ ਹੈ ਦੁੱਧ ਦੇ ਲੰਗਰਾਂ ਦੀ। ਮੈਂ ਬਚਨ ਆਖਾਂ, ਦੁਨੀਆ ਦਾ ਦੁੱਧ ਇਕੱਠਾ ਕਰਕੇ ਤੁਸੀਂ ਲੰਗਰ ਲਗਾ ਦਿਓ, ਇਸ ਦੁਨੀਆ ਦੇ ਉੱਪਰ ਜਿੰਨੀਆਂ ਮੱਝਾਂ ਗਾਵਾਂ ਨੇ, ਸਾਰਾ ਦੁੱਧ ਇਕੱਠਾ ਕਰਕੇ ਤੁਸੀਂ ਲੰਗਰ ਲਗਾ ਦਿਓ, ਪਰ ਉਹ ਤੁਹਾਡਾ ਦੁੱਧ ਬਾਬੇ ਮੋਤੀ ਰਾਮ ਮਹਿਰੇ ਦੇ ਬਰਾਬਰੀ ਨਹੀਂ ਜੇ ਕਰ ਸਕਦਾ। ਇੰਨੀ ਉੱਚੀ ਸੇਵਾ। ਜਦੋਂ ਮਾਤਾ ਗੁਜਰ ਕੌਰ ਨੇ ਬਾਬਾ ਮੋਤੀ ਰਾਮ ਮਹਿਰੇ ਨੂੰ ਇਹ ਬਚਨ ਆਖੇ ਨਾ ਕਿ ਤੂੰ ਸੇਵਾ ਕਮਾ ਰਿਹਾ ਹੈ, ਪਰ ਇਹ ਸੇਵਾ ਤੈਨੂੰ ਮਹਿੰਗੀ ਪੈ ਸਕਦੀ ਹੈ। ਪਰ ਪਤਾ ਬਾਬੇ ਮੋਤੀ ਰਾਮ ਮਹਿਰੇ ਨੂੰ ਵੀ ਸੀ ਕਿ ਇਹ ਕਿੰਨੀ ਮਹਿੰਗੀ ਹੈ, ਤੇ ਉਹ ਮਹਿੰਗੀ ਕੀਮਤ ਅਦਾ ਕਿਵੇਂ ਕੀਤੀ? ਆਪਣੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੜ੍ਹਾ ਕੇ। ਇੱਕ ਕਵੀ ਹੋਇਆ ਚਰਨ ਸਿੰਘ ਸਫਰੀ, ਉਹ ਲਿਖਦਾ, ਕਹਿੰਦਾ ਸਿੱਖੀ ਕਿਵੇਂ ਦੀ ਹੈ? ਕਹਿੰਦਾ ਭੋਲਿਆ ਤੂੰ ਕੀ ਜਾਣੇ ਕਿਸ ਵਸਤੂ ਦਾ ਨਾਂ ਹੈ ਸਿੱਖੀ, ਗੂੜ੍ਹਾ ਰਤ ਸ਼ਹੀਦਾਂ ਦਿੱਤਾ ਚਮਕ ਰਹੀ ਹੈ ਤਾਂ ਹੈ ਸਿੱਖੀ, ਗੁਰੂ ਤੇਗ ਬਹਾਦਰ ਦਾ ਸੀਸ ਹੈ ਸਿੱਖੀ, ਮਾਂ ਗੁਜਰੀ ਦਾ ਨਾਂ ਹੈ ਸਿੱਖੀ। ਕਹਿੰਦੇ ਅਸਲ ਦੇ ਵਿੱਚ ਇਹ ਸਿੱਖੀ ਸ਼ਹੀਦਾਂ ਦੇ ਖੂਨ ਦੇ ਉੱਪਰ ਸਿਰਜੀ ਗਈ ਹੈ। ਸੰਭਲ ਸੰਭਲ ਓ ਭੋਲਿਆ ਸਿੱਖਾ, ਜਾਂਦੀ ਹੋਈ ਸੰਭਾਲ ਵੇ ਸਿੱਖੀ, ਐਵੇਂ ਨਹੀਂ ਉਹ ਸੌਖੀ ਮਿਲਦੀ, ਇਹ ਦਸਮ ਪਿਤਾ ਦੇ ਲਾਲਾਂ ਨੇ ਵਾਰ ਕੇ ਦਿੱਤੀ ਹੈ ਤੈਨੂੰ ਸਿੱਖੀ। ਇਹ ਇੰਨੀ ਕੀਮਤ ਅਦਾ ਕਰਕੇ ਮੈਨੂੰ ਮਿਲੀ ਹੈ। ਤੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦੇ ਦਿੱਤੀ 7 ਤੇ 9 ਸਾਲ ਦੀ ਉਮਰ ਦੇ ਵਿੱਚ। ਤੇ ਬਚਨ ਕੀ ਆਖੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਜਦੋਂ ਸਾਹਿਬਜ਼ਾਦੇ ਸ਼ਹਾਦਤ ਪਾ ਜਾਂਦੇ ਨੇ, ਮਾਤਾ ਗੁਜਰ ਕੌਰ ਜੀ ਵੀ ਠੰਡੇ ਬੁਰਜ ਦੇ ਵਿੱਚ ਸ਼ਹਾਦਤ ਪਾ ਜਾਂਦੇ ਨੇ। ਉਹਨਾਂ ਦੇ ਸਸਕਾਰ ਦੀ ਸੇਵਾ ਭਾਈ ਟੋਡਰ ਮੱਲ ਕਰਦੇ ਨੇ, ਜਿਹੜੇ ਕਿ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਦੇ ਨੇ। ਸਭ ਤੋਂ ਅਮੀਰ ਜਗ੍ਹਾ, ਸਭ ਤੋਂ ਮਹਿੰਗੀ ਜਗ੍ਹਾ ਅੱਜ ਸਰਹੰਦ ਦੀ ਜਗ੍ਹਾ ਮੰਨੀ ਜਾਂਦੀ ਹੈ। ਤੇ ਮੰਨਿਆ ਜਾਂਦਾ ਹੈ ਕਿ ਬਾਅਦ ਵਿੱਚ ਉਹਨਾਂ ਦਾ ਸਸਕਾਰ ਭਾਈ ਟੋਡਰ ਮੱਲ ਜੀ ਕਰਦੇ ਨੇ। ਤੇ ਜਦੋਂ ਜ਼ਫਰਨਾਮਾ ਲਿਖਦੇ ਨੇ ਕਲਗੀਧਰ ਮਹਾਰਾਜ ਦੀਨੇ ਕਾਂਗੜ ਦੇ ਪਿੰਡ ਦੇ ਵਿੱਚ, ਦੀਨਾ ਕਾਂਗੜ ਦੇ ਸਥਾਨ ਦੇ ਉੱਪਰ ਕਲਗੀਧਰ ਮਹਾਰਾਜ ਬਿਰਾਜਮਾਨ, ਤੇ ਮਹਾਰਾਜ ਨੂੰ ਸਿੱਖ ਆ ਕੇ ਸੁਨੇਹਾ ਦਿੰਦਾ ਹੈ, ਕਹਿੰਦੇ ਮਹਾਰਾਜ, ਤੁਹਾਡੇ ਚਾਰੇ ਪੁੱਤਰ ਸ਼ਹੀਦ ਹੋ ਗਏ ਨੇ। ਦੋ ਚਮਕੌਰ ਦੇ ਵਿੱਚ ਮਹਾਰਾਜ ਦੇ ਪੁੱਤਰ ਸ਼ਹੀਦ ਹੋ ਗਏ ਸੀ, ਦੋ ਸਰਹੰਦ ਦੇ ਵਿੱਚ ਸ਼ਹੀਦ ਹੋ ਗਏ। ਤੇ ਮਹਾਰਾਜ ਫਿਰ ਜ਼ਫਰਨਾਮੇ ਦੇ ਵਿੱਚ ਲਿਖਦੇ ਨੇ, ਚੀਹਾਂ ਛੁੱਡ ਕੇ ਚੇਹਾ ਸ਼ੁੱਧ ਹੈ ਫਾਰਸੀ ਦਾ ਸ਼ਬਦ। ਫਿਰ ਕੀ ਹੋਇਆ? ਜਦੋਂ ਸਿੱਖ ਆ ਕੇ ਖਬਰ ਦੇ ਰਹੇ, ਮਹਾਰਾਜ ਤੁਹਾਡੇ ਚਾਰੇ ਪੁੱਤਰ ਵਾਰੇ ਗਏ ਨੇ। ਮਹਾਰਾਜ ਅੱਗੋਂ ਕਹਿੰਦੇ ਨੇ, ਫਿਰ ਕੀ ਹੋਇਆ? ਚੇਹਾ ਸ਼ੁੱਧ ਕੇ ਬਚਗਾ ਕੁਸ਼ਤ ਹਚਾਰ ਕੇ ਬਾਕੀ ਬਮਾਂਦਸਤ ਪੇਚੀਦਾ ਮਾਰ। ਕਹਿੰਦੇ ਮੇਰਾ ਕੁੰਡਲੀਆ ਖਾਲਸਾ ਬਾਕੀ ਹੈ ਅਜੇ। ਤੇ ਮਹਾਰਾਜ ਨੇ ਅਫਸੋਸ ਨਹੀਂ ਕੀਤਾ ਮਨਾਂ ਦੇ ਵਿੱਚ। ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਪੱਤਰ ਲਿਖਿਆ ਕਿ ਜੇਕਰ ਤੈਨੂੰ ਤੇਰੇ ਲਸ਼ਕਰ ਦੇ ਉੱਪਰ, ਤੇਰੀਆਂ ਫੌਜਾਂ ਦੇ ਉੱਪਰ ਮਾਣ ਹੈ, ਵ ਮਾਰਾ ਨਿਗਾਹ ਅਸਤ ਯਜ਼ਦਾਂ ਸ਼ੁਕਰ। ਕਹਿੰਦੇ ਮੈਨੂੰ ਅਕਾਲ ਪੁਰਖ ਦੇ ਉੱਪਰ ਮਾਣ ਹੈ, ਉਹ ਮੇਰੀ ਰੱਖਿਆ ਕਰਨ ਵਾਲਾ ਹੈ। ਤੇ ਮਹਾਰਾਜ ਨੇ ਆਪ ਆਪਣੇ ਪੰਥ ਨੂੰ ਬਹੁਤ ਉੱਚਾ ਕਿਰਦਾਰ ਬਖਸ਼ਿਆ ਹੈ। ਐਸਾ ਸਰੂਪ ਕਲਗੀਧਰ ਮਹਾਰਾਜ ਨੇ ਬਖਸ਼ਿਆ ਕਿ ਦੁਨੀਆ ਦੇ ਵਿੱਚ ਹੋਰ ਕੋਈ ਮਿਸਾਲ ਨਹੀਂ। ਤੇ ਹੇ ਸਿੱਖ ਪੰਥ ਦੇ ਬਾਨੀਓ, ਹੇ ਸਿੱਖ ਪੰਥ ਦੇ ਵਾਰਿਸੋ, ਇਹ ਸਿੱਖੀ ਸੁਖੈਨ ਢੰਗ ਦੇ ਨਾਲ ਨਹੀਂ ਮਿਲੀ, ਇਹ ਬਹੁਤ ਕੀਮਤਾਂ ਅਦਾ ਕਰਕੇ ਮਿਲੀ ਹੈ। ਤੇ ਜੇਕਰ ਅਸੀਂ ਸੰਭਾਲ ਨਹੀਂ ਸਕੇ ਤਾਂ ਇਹ ਸਾਡਾ ਦਲਿੱਦਰਪੁਣਾ ਹੈ। ਮਹਾਰਾਜ ਨੇ ਤਾਂ ਆਪਣੇ ਵੱਲੋਂ ਪੂਰਾ ਤਾਣ ਲਗਾ ਦਿੱਤਾ, ਕਿਉਂਕਿ ਜਦੋਂ ਖਿਦਰਾਣੇ ਦੀ ਜੰਗ ਹੁੰਦੀ ਨਾ, ਖਿਦਰਾਣੇ ਦੀ ਜੰਗ ਦੇ ਵਿੱਚ ਜਦੋਂ ਢਾਬ ਦੇ ਉੱਪਰ ਜੰਗ ਹੁੰਦੀ ਹੈ, ਮਹਾਰਾਜ ਨੂੰ ਨਹੀਂ ਪਤਾ ਕਿ ਕਿਹੜੇ ਸਿੰਘ ਆ ਕੇ ਸ਼ਹਾਦਤਾਂ ਪਾ ਰਹੇ ਨੇ, ਕਿਉਂਕਿ ਜਿਹੜੇ ਬੇਦਾਵਾ ਲਿਖ ਕੇ ਗਏ ਸੀ ਉਹ ਆਏ ਸੀ। ਤੇ ਉੱਥੇ ਫਿਰ ਭਾਈ ਮਹਾ ਸਿੰਘ ਜੀ ਨੇ ਬੇਦਾਵਾ ਵੀ ਪੜਵਾਇਆ ਸੀ। ਤਾਂ ਉੱਥੇ ਫਿਰ ਜਦੋਂ ਮਹਾਰਾਜ ਨੇ ਦੇਖਿਆ ਕਿ ਕਿਹੜਾ ਕਿਹੜਾ ਸਿੰਘ ਬਾਕੀ ਆ, ਤਾਂ ਮਹਾਰਾਜ ਦੇਖਦੇ ਨੇ, ਸਿੰਘ ਪੜਤਾਲ ਕਰਦੇ ਨੇ, ਕਹਿੰਦੇ ਮਹਾਰਾਜ ਇੱਕ ਸਿੰਘਣੀ ਵੀ ਹੈ। ਮਹਾਰਾਜ ਕਹਿੰਦੇ ਨੇ ਕਿ ਕੌਣ ਹੈ? ਤਾਂ ਜਦੋਂ ਦੇਖਦੇ ਨੇ, ਕਹਿੰਦੇ ਮਾਈ ਭਾਗੋ ਹੈ। ਮਾਈ ਭਾਗੋ ਵੀ ਖਿਦਰਾਣੇ ਦੀ ਜੰਗ ਦੇ ਵਿੱਚ ਸ਼ਮੂਲੀਅਤ ਕਰਦੀ ਹੈ। ਮੈਂ ਮਾਤਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਬੇਨਤੀ ਧਿਆਨ ਦੇ ਨਾਲ ਸੁਣਿਓ ਜੋ ਕਲਗੀਧਰ ਮਹਾਰਾਜ ਨੇ ਉਸ ਸਮੇਂ ਬਚਨ ਆਖੇ। ਜਦੋਂ ਮਹਾਰਾਜ ਨੂੰ ਪਤਾ ਲੱਗਾ ਕਿ ਇੱਕ ਬੀਬੀ ਵੀ ਜੰਗ ਦੇ ਵਿੱਚ ਸ਼ਹੀਦ ਹੋਈ ਹੈ, ਬੀਬੀ ਵੀ ਜੰਗ ਦੇ ਵਿੱਚ ਲੜਨ ਆਈ ਹੈ, ਤਾਂ ਉਸ ਸਮੇਂ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਬਚਨ ਆਖੇ, ਕਹਿੰਦੇ ਭਾਈ ਦਇਆ ਸਿੰਘ, ਹੁਣ ਮੈਨੂੰ ਪਰਵਾਹ ਨਹੀਂ ਹੈ, ਹੁਣ ਮੈਨੂੰ ਕੋਈ ਫਿਕਰ ਨਹੀਂ, ਮੇਰੇ ਸਿਰ ਦੇ ਉੱਪਰ ਕੋਈ ਭਾਰ ਨਹੀਂ ਰਿਹਾ ਬਾਕੀ। ਤਾਂ ਮਹਾਰਾਜ ਅੱਗੋਂ ਭਾਈ ਦਇਆ ਸਿੰਘ ਜੀ ਸਤਿਗੁਰੂ ਨੂੰ ਪੁੱਛਦੇ ਨੇ, ਸਤਿਗੁਰੂ ਜੀ ਆਪ ਜੀ ਕਿਵੇਂ ਬਚਨ ਕਹਿ ਰਹੇ ਹੋ? ਤਾਂ ਉਸ ਸਮੇਂ ਕਲਗੀਧਰ ਮਹਾਰਾਜ ਨੇ ਬਚਨ ਆਖੇ ਕਿ ਜਿਸ ਪੰਥ ਦੀਆਂ, ਜਿਸ ਧਰਮ ਦੀਆਂ ਮਾਤਾਵਾਂ, ਭੈਣਾਂ ਜੰਗਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰ ਲੈਣ, ਉਹ ਧਰਮ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਕਲਗੀਧਰ ਮਹਾਰਾਜ ਨੇ ਮਾਤਾਵਾਂ ਨੂੰ ਮਾਣ ਬਖਸ਼ਿਆ ਤੇ ਮਹਾਰਾਜ ਨੇ ਆਪਣੀਆਂ ਸਿੰਘਣੀਆਂ ਦੇ ਲਈ ਕੌਰ ਸ਼ਬਦ ਵਰਤਿਆ ਏ। ਕੌਰ ਸ਼ਬਦ ਦਾ ਭਾਵ ਹੈ ਰਾਜਕੁਮਾਰੀ। ਮਹਾਰਾਜ ਨੇ ਆਪਣੀਆਂ ਰਾਜਕੁਮਾਰੀਆਂ ਬਣਾਇਆ ਸੀ। ਤੇ ਇਹ ਮਾਤਾਵਾਂ ਦੇ ਲਈ ਸੇਧ ਹੈ ਕਿ ਅਸਲ ਦੇ ਵਿੱਚ ਸੈਕਟਰੀ ਸਾਹਿਬ ਬੜੀ ਬੇਨਤੀ ਕਰ ਰਹੇ ਨੇ ਕਿ ਅਸੀਂ ਆਪਣੀ ਪੀੜ੍ਹੀ ਬਦਲਣੀ ਹੈ। ਪੀੜ੍ਹੀ ਮਾਂ ਬਦਲ ਸਕਦੀ ਹੈ, ਇਹ ਆਉਣ ਵਾਲੀ ਪੀੜ੍ਹੀ ਮਾਂ ਬਦਲ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦੁਨੀਆ ਦੇ ਉੱਪਰ ਰਿਸ਼ਤੇ ਬਹੁਤ ਨੇ, ਪਿਤਾ ਦਾ ਵੀ ਰਿਸ਼ਤਾ ਹੈ, ਭਰਾ ਦਾ ਵੀ ਰਿਸ਼ਤਾ ਹੈ, ਚਾਚੇ, ਮਾਮੇ, ਤਾਈਆਂ, ਮਾਸੀਆਂ, ਬਹੁਤ ਰਿਸ਼ਤੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਕੇਵਲ ਇੱਕ ਦੁਆ ਦਾ ਜ਼ਿਕਰ ਆਇਆ ਦੁਨਿਆਵੀ ਰਿਸ਼ਤਿਆਂ ਦੇ ਵਿੱਚ, ਦੁਆ ਅਸੀਸ।
ਕੇਵਲ ਇੱਕ ਰਿਸ਼ਤੇ ਦੀ ਅਸੀਸ ਦਾ ਜ਼ਿਕਰ ਆਇਆ ਹੈ, ਉਹ ਹੈ ਮਾਤਾ ਦੀ ਅਸੀਸ। ਮਾਤਾ ਦੀ ਅਸੀਸ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜਾ ਪ੍ਰਾਪਤ ਹੈ, ਜਿਹਨੂੰ ਅਸੀਂ ਪੜ੍ਹਦੇ ਨਾ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।